ਨੀਵੇਂ ਹੋ ਕੇ ਰਹੋ ਸਦਾ ਆਖਿਆ ਬਜ਼ੁਰਗਾਂ ਨੇ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ। ਉਹ ਕੰਮ ਕਰੋ ਜਿਹੜਾ ਸੋਭਾ ਕਰੇ ਜੱਗ ਸਾਰਾ। ਵਿਹਲੇ ਬੈਠ ਜਾਣੋਗੇ ਸਮਾਂ ਨਹੀਂ ਗਵਾਈਦਾ। ਤੁਸੀਂ ਨੇ ਬਹੁਤ ਵਧੀਆ ਕੀਮਤੀ ਸਮਾਂ, ਸਮੇਂ ਤੋਂ ਸਮਾਂ ਕੱਢ ਕੇ ਤੁਸੀਂ ਉਰੇ ਹਲਟੇ ਦੇ ਉੱਤੇ ਪਹੁੰਚੇ ਹੋਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਆਪਾਂ ਇਹ ਇਕੱਠ ਜਿਹੜਾ ਰੱਖਿਆ ਹੈਗਾ ਸਰਬਸੰਮਤੀ ਵਾਸਤੇ ਰੱਖਿਆ, ਸਾਰਿਆਂ ਨੇ ਵਿਚਾਰ ਆਪਣੇ ਵਧੀਆ ਦੇਣੇ ਨੇਗੇ। ਸੋ ਮੈਂ ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ ਜੀ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਰਾਮ ਕੁਮਾਰ ਜੀ ਸ਼ਰਮਾ ਤੁਹਾਡੇ ਨਾਲ ਵਿਚਾਰਾਂ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਤੇਗ ਬਹਾਦਰ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅਤੇ ਬਾਬਾ ਮਕੰਦ ਦਾਸ ਜੀਆਂ ਦਾ ਜੋ ਸਥਾਨ ਹੈ, ਉੱਥੇ ਇਕੱਠੇ ਹੋਏ ਨਗਰ ਨਿਵਾਸੀ, ਕਣਕਵਾਲ ਭੰਗੂਆਂ ਦੇ ਨਿਵਾਸੀਓ, ਇਹ ਸਰਬ ਸਾਂਝਾ ਇਕੱਠ ਹੈ। ਇਹਦੇ ਵਿੱਚ ਅਸੀਂ ਥੋੜ੍ਹੀ ਜਿਹੀ ਪਹਿਲ ਕੀਤੀ ਹੈ। ਵੈਸੇ ਸਾਰੇ ਨਗਰ ਦਾ ਇਕੱਠ ਹੈ, ਕਿਸੇ ਵੀ ਟੀਮ ਦਾ, ਕਿਸੇ ਦਾ ਹੋਰ ਇਕੱਠ ਨਹੀਂ, ਇਹ ਸਾਰੇ ਨਗਰ ਦਾ ਇਕੱਠ ਹੈ। ਅਸੀਂ ਲੋਕ ਭਲਾਈ ਕਲੱਬ ਹੋਣ ਕਰਕੇ ਆਪਦੀ ਜ਼ਿੰਮੇਵਾਰੀ ਲੈ ਲਈ ਵੀ ਇਹ ਇਕੱਠ ਅਸੀਂ ਕਰ ਲਈਏ। ਵੈਸੇ ਸਾਰੇ ਨਗਰ ਦਾ ਇਕੱਠ ਹੈ ਜੀ। ਆਪਣੀ ਇਹ ਸਕੀਮ ਹੈ ਵੀ ਜਿੰਨਾ ਭਲਾਈ ਦਾ ਕੰਮ ਹੋ ਸਕੇ, ਪਿੰਡ ਦਾ ਕੋਈ ਫਾਇਦਾ ਹੋ ਸਕੇ, ਉਸ ਵਾਸਤੇ ਆਪਾਂ ਨੇ ਇਹ ਥੋੜ੍ਹਾ ਬੀੜਾ ਚੱਕਿਆ ਹੈ। ਕਾਫੀ ਚਿਰ ਤੋਂ ਦੇਖੋ ਇਲੈਕਸ਼ਨ ਆਉਂਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਆਪਣਾ ਭਾਈਚਾਰਾ ਵਧੀਆ ਬਣਿਆ ਰਹਿੰਦਾ ਹੈ। ਤੇ ਇਸ ਕਰਕੇ ਹੈ ਵੀ ਜੇ ਆਪਾਂ ਥੋੜ੍ਹੀ ਜਿਹੀ ਪਹਿਲ ਕਰੀਏ, ਇਕੱਠ ਕਰ ਲਈਏ, ਆਪ 'ਚ ਵਿਚਾਰ ਵਟਾਂਦਰੇ ਕਰ ਲਈਏ, ਕੋਈ ਮਨ ਮੁਟਾਵ ਹੈ ਉਹ ਦੂਰ ਕਰ ਲਈਏ ਕਿਸੇ ਤਰ੍ਹਾਂ ਦਾ। ਇਹ ਜਿਵੇਂ ਇੱਕ ਪਰਿਵਾਰ ਦੇ ਮੈਂਬਰ ਨੇ, ਇੱਥੇ ਕੋਈ ਰਾਜਨੀਤਿਕ, ਕੋਈ ਧਾਰਮਿਕ, ਹੋਰ ਕਿਸੇ ਤਰ੍ਹਾਂ ਦਾ ਨਹੀਂ। ਇਹ ਇਨਸਾਨ ਇਕੱਠੇ ਹੋਏ ਆ ਪਿੰਡ ਦੇ, ਆਪਾਂ ਸਾਰੇ ਪਿੰਡ ਦੇ ਇਨਸਾਨ ਇਕੱਠੇ ਹੋਏ ਆ। ਸਭ ਤੋਂ ਪਹਿਲਾਂ ਤਾਂ ਜੀ ਧੰਨਵਾਦ ਕਰਦੇ ਆ ਆਪਾਂ ਜੋ ਪਿਛਲੀ ਪੰਚਾਇਤ ਹੋਈ ਹੈ ਜੀ, ਸਰਪੰਚ ਮਨਜੀਤ ਸਿੰਘ ਤੇ ਪੂਰੀ ਸਮੁੱਚੇ ਮੈਂਬਰ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੀ ਬੁੱਧੀ ਮੁਤਾਬਕ ਆਪਣੇ ਸੁਚੱਜੇ ਢੰਗ ਨਾਲ ਜਿੰਨਾ ਉਹਨਾਂ ਤੋਂ ਵੱਧ ਤੋਂ ਵੱਧ ਹੋ ਸਕਿਆ ਉਹ ਵਿਕਾਸ ਕਰਾਇਆ। ਦੂਜੇ ਨੰਬਰ ਤੇ ਜੀ ਪਿੰਡ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਹੋਣ ਦਿੱਤੀ, ਕੋਈ ਕਲੇਸ਼ ਨਹੀਂ ਹੋਇਆ, ਕਿਸੇ ਦਾ ਤਲਾਕ ਨਹੀਂ ਹੋਇਆ। ਸਭ ਤੋਂ ਵੱਡੇ ਵਧਾਈ ਦੀ ਪਾਤਰ ਪਹਿਲੀ ਪੰਚਾਇਤ ਹੈ। ਉਹਨਾਂ ਨੂੰ ਅਸੀਂ ਆਪਣੀ ਟੀਮ ਵੱਲੋਂ ਤੇ ਸਮੁੱਚੇ ਨਗਰ ਵੱਲੋਂ ਵਧਾਈ ਦਿੰਦੇ ਹਾਂ ਵੀ ਉਹਨਾਂ ਨੇ ਬਹੁਤ ਵਧੀਆ ਕੰਮ ਕੀਤੇ। ਸਾਡੀ ਇਹ ਵੀ ਵਿਕਾਸ ਦੇ ਕੰਮ ਚੱਲ ਰਹੇ ਨੇ ਆਪਣੇ, ਤੇ ਸਰਕਾਰਾਂ ਵੀ ਖੁਸ਼ ਨੇ, ਕਿਉਂਕਿ ਪਿੰਡ ਇੱਕ ਦੂਜੇ ਦੀ ਉੱਥੇ ਜਾ ਕੇ ਚੁਗਲੀਆਂ ਨਹੀਂ ਕਰਦਾ, ਵਿਕਾਸ ਦੀ ਗੱਲ ਕਰਦਾ ਜਿੱਥੇ ਕੋਈ ਕਮੀ ਰਹੀ ਹੁੰਦੀ ਹੈ। ਇਸ ਕਰਕੇ ਅਸੀਂ ਟੀਮ ਵਾਲਿਆਂ ਨੇ ਸੋਚਿਆ ਵੀ ਜੇ ਆਪਾਂ ਜਿੱਥੇ ਲੜੀ ਖਤਮ ਹੋਈ ਹੈ ਉੱਥੋਂ ਸ਼ੁਰੂ ਕਰ ਲਈਏ ਵਿਕਾਸ ਦੀ। ਇਸ ਕਰਕੇ ਅਸੀਂ ਨੇ ਇਹ ਬੀੜਾ ਚੱਕਿਆ। ਕੋਈ ਸਾਡਾ ਇਹਦੇ 'ਚ ਆਪਦਾ ਮਕਸਦ ਨਹੀਂ, ਨਾ ਸਾਨੂੰ ਕਿਸੇ ਨੇ ਕਿਹਾ, ਪਿੰਡ ਦੀ ਭਲਾਈ ਵਾਸਤੇ ਅਸੀਂ ਨੇ ਇਹ ਇਕੱਠ ਰੱਖ ਲਿਆ। ਤੁਹਾਡੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਵੀ ਅਸੀਂ ਪੰਜ ਚਾਰ ਕੁ ਜੋ ਬੇਨਤੀਆਂ ਕਰਨੀਆਂ ਨੇ ਉਹਨਾਂ ਦੇ ਸੰਬੰਧ ਵਿੱਚ ਤੁਸੀਂ ਸਾਡਾ ਸਾਥ ਦਿਓ, ਬਾਕੀ ਜਿਵੇਂ ਨਗਰ ਨੂੰ ਠੀਕ ਲੱਗੂਗਾ ਜੀ। ਹਰੇਕ ਇਨਸਾਨ ਦੇ ਵਿੱਚ ਔਗਣ ਹੁੰਦੇ ਨੇ, ਹਰੇਕ ਇਨਸਾਨ ਦੇ ਵਿੱਚ ਗੁਣ ਹੁੰਦੇ ਨੇ। ਜੇ ਆਪਾਂ ਔਗਣਾਂ ਨੂੰ ਭਾਲਣ ਲੱਗ ਜਾਈਏ ਤਾਂ ਲਾਈਨਾਂ ਲੱਗ ਜਾਣਗੀਆਂ, ਜੇ ਗੁਣ ਲੱਭ ਲਈਏ ਕੁਝ ਗੁਣ ਵੀ ਮਿਲ ਜਾਂਦੇ ਨੇ। ਦੇਖੋ, ਸਰਪੰਚੀ ਦੇ ਵਾਸਤੇ ਆਪਾਂ ਲਾਈਏ ਪਹਿਲਾਂ ਪਿੰਡ ਦਾ ਆਪਣੇ ਗੁਣਾਂ ਦੀ ਗੱਲ। ਦੇਖੋ, ਆਪਣੇ ਪਿੰਡ ਦੇ ਵਿੱਚ ਇੱਕ ਗੁਰੂ ਘਰ ਹੈ, ਸਾਰੇ ਧਾਰਮਿਕ ਸਥਾਨ ਨੇ, ਜਾਤੀਵਾਦ ਦਾ ਕੋਈ ਰੌਲਾ ਨਹੀਂ। ਜਿੰਨੇ ਤੁਸੀਂ ਕਹਿ ਦਿੰਦੇ ਹੋ ਵੀ ਜੀਰੀ ਦੇ ਪੈਸੇ ਲੈਣੇ ਆ, ਓਨੇ ਉਹ ਲੈ ਲੈਂਦੇ ਨੇ। ਭਾਈਚਾਰਕ ਇੱਕ ਹੈ, ਕਿਸੇ ਦਾ ਕਲੇਸ਼ ਨਹੀਂ। ਦੇਖੋ, ਪਿੰਡ ਦੇ ਵਿੱਚ ਤੁਸੀਂ ਆਲੇ ਦੁਆਲੇ ਦੇਖੋ, ਫਤਿਹਗੜ੍ਹ ਪੰਜ ਸਰਪੰਚ ਖੜੇ ਹੋ ਰਹੇ ਨੇ। ਗਦਰਿਆਣੀ ਆਪਾਂ ਤੋਂ ਕਿੰਨੀ ਘੱਟ ਵੋਟ ਆ, ਉੱਥੇ ਚਾਰ ਸਰਪੰਚ ਖੜੇ ਨੇ ਜੀ। ਹਾਂਜੀ, ਆਪਣੇ ਵਾਸਤੇ ਵੀ ਆਪਾਂ ਜੇ ਕਰ ਲਈਏ, ਇੱਕ ਹੰਭਲਾ ਮਾਰੀਏ, ਪੰਜ ਪੰਚਾਇਤਾਂ ਸੰਗਰੂਰ ਜ਼ਿਲ੍ਹੇ ਦੀਆਂ ਕੱਲ ਤੱਕ ਜੋ ਸਰਬਸੰਮਤੀ ਨਾਲ ਚੁਣੀਆਂ ਗਈਆਂ, ਪੂਰੀਆਂ ਪੰਚਾਇਤਾਂ। ਦੋ ਪੰਚਾਇਤਾਂ ਜਿਹਦੇ ਵਿੱਚ ਰੱਤਾ ਖੇੜਾ ਤੇ ਚੂਲੜ ਕਲਾਂ, ਉੱਥੇ ਇਕੱਲੇ ਸਰਪੰਚ ਸਰਬਸੰਮਤੀ ਨਾਲ ਚੁਣੇ ਗਏ। ਸਰਕਾਰ ਵੱਲੋਂ ਐਲਾਨ ਹੈ ਜੀ ਵੀ ਜਿਹੜਾ ਸਰਪੰਚ ਹੈ ਉਹ ਕਿਸੇ ਪਾਰਟੀ ਦਾ ਨਹੀਂ ਹੋਊਗਾ, ਕਿਸੇ ਧਰਮ ਦਾ ਨਹੀਂ, ਕਿਸੇ ਜਾਤ ਦਾ ਨਹੀਂ, ਉਹ ਨਗਰ ਦਾ ਹੋਊਗਾ ਔਰ ਨਗਰ ਦਾ ਹੀ ਬਣ ਕੇ ਰਹਿਣਾ ਪਊਗਾ। ਜੇ ਆਪਾਂ ਔਗਣ ਗਿਣਨ ਲੱਗ ਜਾਈਏ, ਹਰੇਕ ਬੰਦੇ ਦੇ ਵਿੱਚ ਔਗਣ ਬਹੁਤ ਹੋਣਗੇ। ਹੁਣ ਆਪਾਂ ਮੇਨ ਮੁੱਦੇ ਦੀ ਗੱਲ ਕਰੀਏ, ਸਰਪੰਚੀ ਵਾਸਤੇ ਯਾਦਵਿੰਦਰ ਜੀ ਇੱਕ ਮੁੱਖ ਕੈਂਡੀਡੇਟ ਨੇ, ਜੋ ਘਰ ਘਰ ਜਾ ਕੇ ਵੀ ਆਏ ਨੇ, ਮਿਹਨਤ ਵੀ ਕਰ ਰਹੇ ਨੇ, ਮਿਹਨਤ ਕਰ ਰਹੇ ਨੇ। ਯਾਦਵਿੰਦਰ ਹੀ ਕਿਉਂ? ਯਾਦਵਿੰਦਰ ਜੇ ਬਾਹਲਾ ਜ਼ਿਆਦਾ ਵਧੀਆ ਹੁੰਦਾ ਤਾਂ ਪਿਛਲੀ ਵਾਰੀ ਜਿੱਤ ਜਾਂਦਾ, ਉਹਨੂੰ ਇਕੱਲੇ ਨੂੰ ਕਿਉਂ ਉਠਾਉਣਾ ਆਪਾਂ? ਪਰ ਨਹੀਂ, ਭਗਵਾਨ ਨੂੰ ਕੁਝ ਹੋਰ ਗੱਲ ਮਨਜ਼ੂਰ ਸੀ। ਜੇ ਮਤਲਬ ਆਪਾਂ ਹਿਸਾਬ ਲਾਈਏ ਤਾਂ ਇਹਦੀ ਜਿਹੜੀ ਤਪੱਸਿਆ ਸੀ, ਉਹਦੇ ਵਿੱਚ 6 ਸਾਲ ਦੀ ਕਮੀ ਸੀ। ਪਹਿਲਾਂ 5 ਸਾਲ ਇਹਨੇ ਸੰਘਰਸ਼ ਕੀਤਾ, ਲੋਕਾਂ ਦੇ ਦੁੱਖ ਸੁੱਖ ਚ ਆਇਆ। ਉਸ ਤੋਂ ਬਾਅਦ ਅਗਲਾ 6 ਸਾਲ ਹੋ ਗਏ ਸਰਪੰਚ ਨੂੰ ਲਗਭਗ, ਉਹਦੇ ਵਿੱਚ ਵੀ ਇਹਨੇ ਆਪਦਾ ਉਹੀ ਰਿਹਾ। ਔਗਣ ਗਿਣਾਉਣ ਲੱਗ ਜਾਈਏ, ਇਹਦੇ ਵਿੱਚ 35 ਔਗਣ, 40 ਤੇ 100 ਬੰਦਾ ਹੱਥ ਖੜਾ ਕਰ ਦੂਗਾ ਵੀ ਇਹਦੇ 'ਚ ਆਹ ਔਗਣ ਨੇ, ਮੰਨ ਵੀ ਲਵਾਂਗੇ। ਇੱਕ ਗੁਣ ਵੱਡਾ ਦੇਖਿਆ ਅਸੀਂ ਸਰੇਆਮ ਦੂਜੇ ਸਰਪੰਚ ਦੇ ਨਾਲ ਸੀ, ਇਹਨੇ ਸਾਨੂੰ ਮਹਾਰਾਜ ਬੁਲਾਉਣੀ ਨਹੀਂ ਛੱਡੀ, ਈਰਖਾ ਨਹੀਂ ਕਰੀ ਕਿਸੇ ਨਾਲ, ਆਪਦੀ ਜਿਹੜੀ ਚਾਲ ਤੀ ਉਹੀ ਰੱਖੀ, ਵਿਕਾਸ ਦੇ ਕੰਮਾਂ 'ਚ ਕੋਈ ਰੋੜਾ ਨਹੀਂ ਅਟਕਾਇਆ। ਇਸ ਗੱਲ ਤੇ ਇਹ ਵਧਾਈ ਦਾ ਪਾਤਰ ਹੈ, ਉਹਨੂੰ ਦਿਲੋਂ ਸਲਾਮ ਹੈ ਸਾਡੀ ਟੀਮ ਵੱਲੋਂ। ਠੀਕ ਹੈ ਜੀ। ਦੂਸਰੇ ਨੰਬਰ ਤੇ ਆਪਾਂ ਬੇਨਤੀ ਕਰੀਏ ਵੀ ਜੇ ਆਪਣੇ ਪਿੰਡ ਦੇ ਵਿੱਚ ਸਰਕਾਰ ਵੱਲੋਂ ਐਲਾਨ ਹੈ 5 ਲੱਖ ਰੁਪਈਆ, ਜੇ ਕੋਈ ਸਰਬਸੰਮਤੀ ਕਰਦੀ ਹੈ ਪੰਚਾਇਤ ਆ ਤਾਂ ਉਹਨੂੰ 5 ਲੱਖ ਰੁਪਈਆ ਮਿਲ ਜੂ ਸਰਪੰਚ ਵਾਸਤੇ। ਜੇ ਪੂਰੀ ਪੰਚਾਇਤ ਸਰਬਸੰਮਤੀ ਨਾਲ ਚੁਣੀ ਜਾਂਦੀ ਹੈ, ਉਹਨੂੰ 10 ਲੱਖ ਪਲੱਸ ਨਾਲ ਆਪਾਂ ਨੂੰ ਹੋਰ ਹੈਲਥ ਹਸਪੀਟਲ, ਕੋਈ ਮੁਹੱਲਾ ਕਲੀਨਿਕ ਵਗੈਰਾ, ਔਰ ਵਿਕਾਸ ਦੇ ਵਿੱਚ ਉੱਪਰਲੀਆਂ ਲਾਈਨਾਂ ਦੇ ਵਿੱਚ ਰੱਖਿਆ ਜਾਊਗਾ ਜਿਹੜੇ ਪਹਿਲ ਦੇ ਆਧਾਰ ਤੇ ਵਿਕਾਸ ਹੋਣੇ ਨੇ। ਸੋ ਆਪਣੀ ਹੱਥ ਬੰਨ੍ਹ ਕੇ ਬੇਨਤੀ ਸੀ ਵੀ ਆਪਾਂ ਗਿਲੇ ਸ਼ਿਕਵੇ ਇੱਕ ਬੇਨਤੀ ਹੈ ਬਾਈ, ਯਾਦਵਿੰਦਰ ਜੀ ਨੂੰ ਫੋਨ ਕਰਕੇ ਬੁਲਾ ਲਓ, ਜਿਹੜੇ ਬੰਦਿਆਂ ਕੋਲ ਨੰਬਰ ਹੈ ਉਹਨਾਂ ਨੂੰ ਮੈਂ ਬੁਲਾ ਲਓ। ਕਈ ਵਾਰੀ ਆਪਾਂ ਨੂੰ ਮਾੜਾ ਮੋਟਾ ਗੱਲਬਾਤ ਕਰਾਣੀ ਫਿਰ ਦੂਰ ਹੋ ਜਾਂਦੀ ਹੈ। ਸੋ ਅਸੀਂ ਨੇ ਇਹ ਆਪਣਾ ਬੀੜਾ ਰੱਖਿਆ ਵੀ ਹੁਣ ਹੋਰ ਬੰਦਾ ਕੋਈ ਉੱਭਰ ਕੇ ਸਾਹਮਣੇ ਆ ਨਹੀਂ ਰਿਹਾ, ਵੀ ਕਿਉਂ ਨਾ ਆਪਾਂ ਸਰਕਾਰ ਦੀ ਰਾਹ ਲੈ ਲਈਏ, ਭਾਈਚਾਰਾ ਹੋਰ ਵਧਾ ਲਈਏ। ਅੱਜ ਦਿਨ ਹੈਗਾ ਭਗਤ ਸਿੰਘ ਜੀਆਂ ਦਾ ਜਨਮ ਦਿਨ ਹੈ। ਇਹ ਜਨਮ ਦਿਨ ਤੇ ਕੋਈ ਚੰਗਾ ਕੰਮ ਕਰ ਸਕੀਏ। ਵੈਸੇ ਸਾਡਾ ਪ੍ਰੋਗਰਾਮ ਸੀ, ਅਸੀਂ ਖੂਨਦਾਨ ਦੇਣ ਜਾਣਾ ਹੈ, ਤੋਂ ਬਾਅਦ ਵੀ ਜਾਣਾ ਹੈ, ਬੁਢਲਾਡੇ ਖੂਨਦਾਨ ਕੈਂਪ ਹੈ ਵੱਡਾ ਰੱਖਿਆ ਹੋਇਆ। ਤੇ ਪਰ ਅਸੀਂ ਨੇ ਕਿਹਾ ਇੱਕ ਪੁੰਨ ਦੇ ਕੰਮ ਦੇ ਵਿੱਚ ਜੇ ਆਪਾਂ ਲੜੀ ਜੋੜ ਲਈਏ, ਉਦੋਂ ਜੇ ਕਿਸੇ ਨਾਲ ਮੋਟਾ ਮਨ ਮੁਟਾਓ ਹੈ ਜਾਂ ਕੋਈ ਗਲਤੀਆਂ ਹੋਈਆਂ, ਉਹਦੀ ਮਾਫੀ ਮੰਗਾ ਕੇ, ਮਤਲਬ ਜਿੱਥੇ ਵਿਕਾਸ ਹਟੇ ਹੋਏ ਨੇ ਉੱਥੋਂ ਵਿਕਾਸ ਸ਼ੁਰੂ ਕਰਾ ਦਈਏ, ਉਹਦੇ ਨਾਲ ਪੂਰੀ ਟੀਮ ਲਾ ਦਈਏ। ਜਿਹੜੇ ਪਹਿਲਾਂ ਆਪਣੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਵਲੰਟੀਅਰ ਨੇ, ਉਹਨਾਂ ਨੂੰ ਵੀ ਬੇਨਤੀ, ਜਾਂ ਜਿਹੜੇ ਮੁੰਡੇ ਖੜੇ ਹੋਣ ਦੀ ਇੱਛੁਕ ਸੀ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੀ ਵੀ ਬਾਈ ਇਹਦੇ ਵਿੱਚ ਤਪੱਸਿਆ ਵੱਡੀ ਹੋ ਗਈ, 11 ਸਾਲ ਹੋ ਗਏ ਤਪੱਸਿਆ ਕਰਦੇ ਨੂੰ, ਮੇਨ ਮੁੱਦਾ ਕੋਈ ਰਿਹਾ ਨਹੀਂ, ਬੰਦਾ ਇਹ ਘਾਟੇ 'ਚ ਗਿਆ ਸਿਹਤ ਪੱਖੋਂ, ਆਰਥਿਕ ਪੱਖੋਂ, ਮਤਲਬ ਇਸ ਕਰਕੇ ਇੱਕ ਹੌਸਲਾ ਜੇ ਪਿੰਡ ਆਪਾਂ ਦੇ ਦਈਏ। ਜੇ ਹੁਣ ਇੱਥੇ ਮੈਂ ਕਹਿੰਦਾ ਵੀ ਉਹ ਦੱਸੋ ਬਈ ਕਿਹੜੇ ਕਿਹੜੇ ਆਪਣੇ 100 ਬੰਦਿਆਂ ਦੇ ਉਹਦਾ ਵਿਰੋਧ ਹੋ ਜੂ। ਇਹ ਗੱਲਾਂ ਸਾਰੀਆਂ ਆਪਾਂ ਜਿਵੇਂ ਮਾਈਆਂ ਕਹਿੰਦੀਆਂ ਹੁੰਦੀਆਂ ਨੇ ਬੁੜੀਆਂ ਨਾ, ਬੇਬੇ ਫਲਾਣਾ ਐ ਕਹਿੰਦਾ ਤੂੰ ਬੁੜੀ ਕਹਿੰਦੇ ਪੁੱਤ ਕੋਈ ਨਾ ਚੱਲ, ਫਲਾਣਾ ਕਹਿੰਦਾ ਪੁੱਤ ਕੋਈ ਨਾ। ਉਸ ਕਰਕੇ ਦਿਲ ਵੱਡਾ ਰੱਖਣਾ ਪਿੰਡ ਨੇ, ਆਪਾਂ ਉਹਨੂੰ ਚੰਗਾ ਕਰਕੇ ਨਹੀਂ ਕਰਨਾ, ਆਪਾਂ ਜਿਹੜਾ ਜ਼ਖਮ ਹੈ ਤੇ ਮੱਲਮ ਲਾ ਦਈਏ ਵੀ ਚਲੋ ਜੀ ਤੁਸੀਂ ਠੀਕ ਹੋ, ਹੁਣ ਤੁਸੀਂ ਦੇਖ ਲਓ। ਅਸੀਂ ਤਾਂ ਇਸ ਵਾਸਤੇ ਰੱਖਿਆ ਸੀ ਇਕੱਠ ਵੀ ਜੇ ਆਪਾਂ ਉਹਨੂੰ ਭਾਈਚਾਰੇ ਦੇ ਨਾਲ ਮਿਲਾ ਕੇ ਉਹਦੇ ਕੋਈ ਮਨ ਮੁਟਾਵ ਹੈ ਉਹਦੀ ਮਾਫੀ ਮੰਗਾ ਕੇ ਸਾਰੀ ਟੀਮ ਨੂੰ ਨਾਲ ਲੈ ਕੇ ਪਿੰਡ ਦੇ ਵਿਕਾਸ ਵਾਸਤੇ ਜੇ ਆਪਾਂ ਕੋਈ ਕਰ ਸਕੀਏ, ਕੋਈ ਪੈੜ ਅੜਾ ਸਕੀਏ। ਦੇਖੋ ਇਸ ਤੋਂ ਬਾਅਦ ਇੱਕ ਬੰਦਾ ਹੋਰ ਵੀ ਖੜਾ ਹੋ ਜੂ, ਇੱਕ ਬੰਦਾ ਜਿੱਤ ਵੀ ਜਾਊ, ਕਿਸੇ ਨੇ ਜਿੱਤ ਜਾਣਾ, ਕਿਸੇ ਨੇ ਹਾਰ ਜਾਣਾ। ਜਿਹੜਾ ਸਵਾਦ ਹੈ ਉਹ ਕਿਰਕਰਾ ਰਹਿੰਦਾ। ਤੇ ਜੇ ਆਪਾਂ ਇਹ ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਬਾਕੀ ਤੁਸੀਂ ਆਪਣੇ ਆਪਣੇ ਵਿਚਾਰ ਵੀ ਦੇ ਦਿਓ ਕਿ ਆਪਣਾ ਉਹਦੇ ਨਾਲ ਕੋਈ ਨਿੱਜੀ ਪਿਆਰ ਨਹੀਂ, ਕਿਉਂਕਿ ਜੇ ਨਿੱਜੀ ਪਿਆਰ ਹੁੰਦਾ ਪਿਛਲੀ ਵਾਰੀ ਅਸੀਂ ਉਹਦੇ ਨਾਲ ਲੱਗ ਜਾਂਦੇ। ਅਸੀਂ ਜਮਾਂ ਸਰੇਆਮ ਬੋਲ ਦੀ ਬਾਈ ਇੱਕ ਗੁਣ ਦੇਖਿਆ ਸੀ ਨੇ ਵੀ ਉਹਨੇ ਜਿਹੜੀ ਸਹਿਣਸ਼ੀਲਤਾ ਤੇ ਸਬਰ ਹੈ ਉਹ ਮੈਨੂੰ ਲੱਗਦਾ ਬਹੁਤ ਵੱਡਾ ਹੈ। ਉਹਨੇ ਜਿਵੇਂ ਉਹਨੇ ਆਪਦੀ ਚਾਲ ਰੱਖੀ, ਸਰੀਰਕ ਤੌਰ ਤੇ ਵੀ ਬਿਮਾਰੀਆਂ ਨੇ ਘੇਰਿਆ, ਲੀਡਰਾਂ ਦੇ ਤਲੂਏ ਚੱਟੇ, ਉਹਦੀ ਵੀ ਉਹਨੇ ਆਪਦਾ ਆਰਥਿਕ ਨੁਕਸਾਨ ਕਰਾਇਆ।
ਦੇਖੋ, ਇੱਕ ਬੇਟੀ ਸੀ ਉਹਦੀ, ਉਹ ਚਲੀ ਗਈ ਬਾਹਰ। ਵੀ ਆਪਾਂ ਇੱਕ ਬੰਦੇ ਨੂੰ ਹੌਸਲਾ ਦੇਣਾ, ਜਿਹੜਾ ਬੰਦਾ ਇੱਥੇ ਜਿੱਲਾ ਟਾਈਮ ਹੈਗਾ, ਸਭ ਤੋਂ ਵੱਡੀ ਗੱਲ ਹੈ ਸਮਾਂ। ਦੇਖੋ, ਜੇ ਮੈਂ ਕਹਾਂ ਮੇਰੇ ਕੋਲ ਬਾਹਰ ਟਾਈਮ ਨਹੀਂ ਨਿਕਲਦਾ, ਮੈਂ ਤਰਜੀਹ ਦੇਵਾਂਗਾ, ਜੇ ਕਿਸੇ ਦੀ ਮੱਝ ਨਹੀਂ ਸੂੰਦੀ ਪਹਿਲਾਂ ਉੱਧਰ ਹੀ ਜਾਊਂਗਾ। ਟਾਈਮ ਵੀ ਬੰਦੇ ਕੋਲ ਹੋਵੇ। ਵੀ ਆਪਣੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਤੀ ਵੀ ਆਪਾਂ ਇਹ ਵਿਚਾਰ ਵਟਾਂਦਰਾ ਕਰ ਲਈਏ, ਸਰਬਸੰਮਤੀ ਨਾਲ ਉਹਨੂੰ ਕਰ ਲਈਏ। ਉਹ ਤੋਂ ਜਿਹੜਾ ਕੋਈ ਗਿਲੇ ਸ਼ਿਕਵੇ ਉਹ ਸਟੇਜ ਤੇ ਪੁੱਛ ਲਈਏ, ਜਾਂ ਜਿੰਨਾ ਕਿਸੇ ਨੂੰ ਗੁੱਸਾ ਗਿੱਲਾ ਹੈ ਉਹ ਦੂਰ ਕਰ ਲਈਏ। ਪਿੰਡ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਕਣਕਵਾਲ ਭੰਗੂਆਂ ਪਿੰਡ, ਤੁਸੀਂ ਐ ਲਾ ਲਓ ਹਿਸਾਬ, ਸਾਰਿਆਂ ਦੀ ਨਿਗਾਹ 'ਚ ਪੂਰਾ ਚੰਗਾ ਪਿੰਡ ਹੈ, ਕਿਉਂਕਿ ਸਾਰੇ ਧਰਮ, ਸਾਰੀ ਜਾਤੀ ਦੇ ਲੋਕ ਸਾਰੇ ਮਿਲ ਜੁਲ ਕੇ ਪਿੰਡ ਦੇ ਆਲੇ ਦੁਆਲੇ, ਹਰੇਕ ਪਿੰਡ ਦੇ ਵਿੱਚ ਦੀ ਲੰਘਣਾ ਔਖਾ ਹੈ। ਕਈ ਪਿੰਡਾਂ ਦੇ ਵਿੱਚ ਰਿਸ਼ਤੇ ਛੁੱਟ ਜਾਂਦੇ ਨੇ ਜਦੋਂ ਪਿੰਡ ਦੀ ਫਿਰਨੀ ਉੱਤੋਂ ਦੀ ਲੰਘਦੇ ਹੋ। ਸਾਰਾ ਕੁਝ ਠੀਕ ਹੈ, ਜਿੰਨੇ ਕੰਮ ਰਹਿੰਦੇ ਨੇ ਉਹ ਵੀ ਤਕਰੀਬਨ ਸਭ ਦੀ ਨਿਗਾਹ 'ਚ ਨੇ। ਜੇ ਆਪਾਂ ਚਾਰ ਆਈ ਬਣਾਈ ਰੱਖੀਏ, 30 ਲੱਖ ਆਪਣਾ ਆਇਆ ਉੱਪਰ ਪਿਆ, ਉੱਥੋਂ ਹੀ ਉਹ ਸ਼ੁਰੂ ਹੋ ਜੂ। ਆਪਾਂ ਨੇ ਸਕੀਮ ਆਈ ਸੀ ਵੀ ਸਾਰੇ ਨਗਰ ਨੂੰ ਬੇਨਤੀ ਕਰਦੇ ਸੀ, ਵੱਡਾ ਕੋਈ ਮੁਕਾਬਲੇ 'ਚ ਦਾਅਵੇਦਾਰ ਅਸੀਂ ਕਈ ਦਿਨਾਂ ਤੋਂ ਦੇਖ ਰਿਹਾ, ਕੋਈ ਉੱਭਰ ਕੇ ਸਾਹਮਣੇ ਨਹੀਂ ਆਇਆ। ਜੇ ਕੋਈ ਆਉਣਾ ਚਾਹੁੰਦਾ ਹੈ, ਉਹ ਪਿੱਛੇ ਸਾਨੂੰ ਸਟੇਜ ਉਰੇ ਆ ਕੇ ਮਿਲ ਵੀ ਲਵੇ, ਆਪਾਂ ਉਹਦੇ ਨਾਲ ਵੀ ਵਿਚਾਰ ਵਟਾਂਦਰਾ ਕਰ ਲਾਂਗੇ, ਕਿਉਂਕਿ ਵੋਟਾਂ ਤਾਂ ਆਉਂਦੀਆਂ ਰਹਿੰਦੀਆਂ ਨੇ। ਬਲਾਕ ਸੰਮਤੀ ਦੀਆਂ ਵੋਟਾਂ ਵੀ ਤਿਆਰ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਵੀ ਤਿਆਰ ਨੇ। ਵੀ ਪਿੰਡ ਦਾ ਨਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਅਸੀਂ ਤੁਹਾਡੇ ਮੂਹਰੇ ਇਹੀ ਬੇਨਤੀ ਕਰਦੇ ਹਾਂ ਵੀ ਬਾਈ, ਜੇ ਆਪਾਂ ਇਸ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾ ਦਈਏ। ਜੇ ਉਹ ਗੱਲ ਕਹੀਏ ਵੀ ਉਹਦੇ 'ਚ ਆਹ ਔਗਣ ਨੇ, ਤਾਂ ਤੁਸੀਂ ਔਗਣਾਂ ਦੀ ਲਾਈਨ ਲਾ ਦਿਓ, ਸਰੋਵਰ ਭਰ ਜੂ ਉਹਦੇ ਔਗਣਾਂ ਨਾਲ। ਆਪਾਂ ਨੇ ਤਾਂ ਕੋਈ ਨਾ ਕਹਿ ਕੇ ਵੀ ਚਲੋ ਜੀ, ਜਿਹੜਾ ਹੈਗਾ ਪਿਛਲੇ ਗਿਲੇ ਸ਼ਿਕਵੇ ਮਿਟਾ ਕੇ ਵੀ ਇਹ ਨਵੇਂ ਸਿਰੇ ਤੋਂ ਚਾਲ ਬਣਾ ਲਈਏ। ਜਿੰਨੇ ਆਮ ਆਦਮੀ ਦੇ ਮਿਹਨਤ ਕਰ ਰਹੇ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਉਹ ਵੀ ਆਪਣਾ ਦਿਲ ਵੱਡਾ ਕਰਕੇ ਉਹ ਵੀ ਇਹਨੂੰ ਹੱਥ ਦੇਣ। ਔਰ ਇਹਨੂੰ ਬੇਨਤੀ ਕਰਾਂਗੇ ਵੀ ਭਾਈ ਕੋਈ ਪਾਰਟੀ ਨਹੀਂ, ਸਾਰਿਆਂ ਦੇ ਸਾਂਝਾ ਪ੍ਰੋਗਰਾਮ ਉਲੀਕ ਕੇ ਆਪਾਂ ਉਹਨੂੰ ਇੱਥੋਂ ਵਿਕਾਸ ਜਿੱਥੇ ਰੁਕਿਆ, ਜਿਹੜੀ ਆ ਗਰਿੱਲ ਰਹਿੰਦੀ ਹੈ ਜਿੱਥੇ ਬੰਦੇ ਬੈਠੇ ਨੇ, ਇਹ ਗਰਿੱਲ ਹੋਰ ਲਵਾ ਦਈਏ, ਇੱਥੋਂ ਹੀ ਕੰਮ ਸ਼ੁਰੂ ਕਰ ਦਈਏ। ਜਿੱਥੇ ਇੱਟ ਲੱਗ ਗਈ ਉਹ ਲੱਗ ਚੁੱਕੀ, ਜਿਹੜੀ ਰਹਿੰਦੀ ਹੈ ਉਹ ਲਾ ਦਈਏ। ਅਸੀਂ ਤਾਂ ਇਹੀ ਸਮਾਜ ਭਲਾਈ ਦਾ ਸਾਡਾ ਕਲੱਬ ਬਣਿਆ ਹੋਇਆ, ਸਮਾਜ ਭਲਾਈ ਵਾਸਤੇ ਕਹਿੰਦੇ ਆ। ਮੈਂ ਹੁਣ 2 ਮਿੰਟ ਵਾਸਤੇ ਗਿਆਨੀ ਜਗਦੇਵ ਗ੍ਰੰਥੀ ਜੀ, ਉਹ ਵੀ ਪਿੰਡ ਦਾ ਚਾਨਣਾ ਪਾ ਦੇਣਗੇ ਜੀ, ਉਹਨਾਂ ਨੂੰ ਬੇਨਤੀ ਕਰਦਾ। ਤੇ ਮੈਂ ਸਰਪੰਚ ਮਨਜੀਤ ਸਿੰਘ ਜੀ ਪਹੁੰਚ ਗਏ ਹੋਣਗੇ, ਉਹਨਾਂ ਨੂੰ ਬੇਨਤੀ ਕਰਦਾ ਉਹ ਵੀ ਸਾਹਮਣੇ ਆ ਜਾਣ ਜੀ। ਤੇ ਜਗਦੇਵ ਸਿੰਘ ਜੀ, ਤੁਸੀਂ ਵੀ ਆਓ ਜੀ।
ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਜਿਸ ਕਾਰਜ ਵਾਸਤੇ ਇਕੱਤਰ ਹੋਏ ਹਾਂ, ਪੰਚਾਇਤੀ ਚੋਣਾਂ ਦਾ ਜੋ ਸਮਾਂ ਚੱਲ ਰਿਹਾ ਹੈ, ਇਹਦੇ ਵਿੱਚ ਆਪਾਂ ਨੂੰ ਪਤਾ ਹੀ ਹੈ ਵੀ ਚੋਣਾਂ ਹੁੰਦੀਆਂ ਨੇ, ਚੋਣਾਂ ਲੜੀਆਂ ਜਾਂਦੀਆਂ ਨੇ। ਜਿਹੜੀ ਲੜੀ ਜਾਂਦੀ ਹੈ ਉਹਦੇ ਵਿੱਚ ਜਿੱਤ ਤੇ ਹਾਰ ਹੁੰਦੀ ਹੈ। ਉਹ ਲੜਾਈ ਦੇ ਵਿੱਚ ਜਿਹੜੀ ਜਿੱਤ ਹਾਰ ਹੁੰਦੀ ਹੈ ਉਹਦੇ ਵਿੱਚ ਕਦੇ ਵੀ ਫਾਇਦਾ ਨਹੀਂ ਹੁੰਦਾ, ਨੁਕਸਾਨ ਹੀ ਹੁੰਦਾ ਹੈ।
ਤੇ ਜੇਕਰ ਇਸ ਲੜਾਈ ਨੂੰ ਛੱਡ ਕੇ ਆਪਾਂ ਏਕਤਾ ਦੇ ਨਾਲ, ਸਰਬਸੰਮਤੀ ਦੇ ਨਾਲ ਇਹ ਪੰਚਾਇਤ ਦੀ ਚੋਣ ਕਰ ਲਈਏ ਤਾਂ ਆਪਣੇ ਬਹੁਤ ਸਾਰੇ ਫਾਇਦੇ ਹੋ ਸਕਦੇ ਨੇ, ਬਹੁਤ ਸਾਰਾ ਆਪਾਂ ਨੂੰ ਫਾਇਦਾ ਹੋ ਸਕਦਾ ਹੈ। ਕਿਉਂਕਿ ਲੜਾਈ ਝਗੜਿਆਂ ਦੇ ਵਿੱਚ ਜਦੋਂ ਚੋਣਾਂ ਹੁੰਦੀਆਂ ਨੇ ਤਾਂ ਚੋਣ ਜਿੱਤਣ ਵਾਸਤੇ ਹਰ ਇੱਕ ਬੰਦਾ ਹਰ ਹੀਲਾ ਵਰਤਦਾ ਹੈ। ਕੋਈ ਚੰਗਾ ਹੈ ਚਾਹੇ ਮਾੜਾ ਹੈ, ਕੋਈ ਵਧੀਆ ਜਾਂ ਘਟੀਆ ਹੈ, ਹਰ ਕੰਮ ਕਰਨ ਵਾਸਤੇ ਉਹ ਜਿੱਤ ਵਾਸਤੇ ਆਪਣਾ ਹਰ ਹੀਲਾ ਵਰਤਦਾ ਹੈ।
ਕਿਹਨੇ ਹੈ? ਤੁਸੀਂ ਨੇ ਕਰਨੀ ਹੈ। ਗਿਲੇ ਸ਼ਿਕਵੇ ਹਜ਼ਾਰਾਂ ਨੇ, ਬਹੁਤ ਗਿਲੇ ਸ਼ਿਕਵੇ ਨੇ। ਸੋ ਬੇਨਤੀ ਕਰਦੇ ਹਾਂ ਬਾਈ ਸਾਰੀ ਮੇਰੇ ਕਣਕਵਾਲ ਨਿਵਾਸੀਆਂ ਨੂੰ ਵੀ ਤੁਸੀਂ, ਅਸੀਂ ਪਹਿਲੀ ਵਾਰੀ ਇਕੱਠ ਰੱਖਿਆ, ਕਿਉਂਕਿ ਨਹੀਂ ਅਸੀਂ ਤਾਂ ਆਪਦੇ ਆਪਦੇ ਕੰਮਾਂ 'ਚ ਬਿਜੀ ਸੀ। ਹੁਣ ਖੂਨਦਾਨ ਦੇਣ ਜਾਣਾ, ਅੱਜ ਭਗਤ ਸਿੰਘ ਜੀਆਂ ਦੇ ਯਾਦ 'ਚ ਲੱਗਿਆ ਹੋਇਆ। ਅਸੀਂ ਕਹੇ ਇਹ ਇਦੋਂ ਵੱਡਾ ਭਲਾਈ ਦਾ ਕੰਮ ਹੈ। ਅਸੀਂ ਮੋਹਤਬਰ ਬੰਦਿਆਂ ਦੀ ਰਾਏ ਕਰੀ, ਉਹ ਕਹਿੰਦੇ ਜੇ ਤੁਸੀਂ ਪਹਿਲ ਕਰ ਦੋਗੇ ਤੁਹਾਡੇ ਨਾਲ ਆ। ਸੋ ਸਾਰੇ ਨਗਰ ਦਾ ਧੰਨਵਾਦ। ਕਾਫੀ ਪਤਵੰਤੇ ਸੱਜਣ ਪਹੁੰਚ ਚੁੱਕੇ ਨੇ। 2 ਮਿੰਟ ਵਾਸਤੇ ਵਿਚਾਰ ਵਟਾਂਦਰਾ ਕਰਦੇ ਆ ਜੀ, ਉਸ ਤੋਂ ਬਾਅਦ ਫਿਰ ਤੁਹਾਡੇ ਰੂਬਰੂ ਹੋਵਾਂਗੇ। ਬਹੁਤ ਬਹੁਤ ਧੰਨਵਾਦ। ਇਨਸਾਨੀਅਤ ਜਿੰਦਾਬਾਦ। ਹਾਂਜੀ ਬਾਈ ਜੀ, ਪਿੱਛੇ ਸਾਰੀ ਪੰਚਾਇਤ ਬੜਾ ਮਨ ਖੁਸ਼ ਹੋ ਗਿਆ ਯਾਰ। ਹੋਰ ਤਾਂ ਗੱਲਾਂ ਛੱਡੋ, ਇੱਕ ਜੈਕਾਰਾ ਲਾ ਦਿਓ, ਬੋਲੇ ਸੋ ਨਿਹਾਲ। ਆਪਣੇ ਸਰਪੰਚ ਸਾਹਿਬ ਮਨਜੀਤ ਸਿੰਘ ਜੀ, ਪੂਰੀ ਆਮ ਆਦਮੀ ਦੀ ਟੀਮ, ਸਾਡਾ ਯਾਰ ਦਿਲ ਬੜਾ ਖੁਸ਼ ਹੋ ਗਿਆ। ਧਰਮ ਨਾਲ ਤੁਸੀਂ ਫੁੱਲ ਚੜਾਤੇ ਤੇ ਹੁਣ ਆਪਾਂ 2 ਮਿੰਟ ਵਾਸਤੇ ਸਾਡੀ ਭੈਣ ਨੂੰ ਬੁਲਾਉਂਦੇ ਆ। ਜਿਨ੍ਹਾਂ ਨਾਲ ਮਨ ਮੁਟਾਵ ਹੈ ਉਹਨਾਂ ਤੋਂ ਮਾਫੀ ਮੰਗੀ ਜਾਊਗੀ। ਕਿਸੇ ਨਾਲ ਪਿਛਲਾ ਵੀ ਫਲਾਣੀਆਂ ਵੋਟਾਂ 'ਚ 3 ਜਾਣੇ ਤੁਹਾਡੇ ਨਾਲ ਰਹਿਣ ਭਾਈ ਸਰਪੰਚ ਸਾਹਿਬ, ਤੁਹਾਡੇ ਪੀਏ ਬਣ ਕੇ ਉਹ ਤੁਹਾਡੇ ਕੰਨ 'ਚ ਕਹੀ ਜਾਣ, ਰਾਮ ਡਾਕਟਰ ਨੇ ਬੜੀ ਮਾੜੀ ਕਰੀ ਸੀ, ਤਰਨ ਤਾਰਨ ਦੀ ਬਦਲੀ ਕਰਾ ਦਈਏ। ਇਹ ਗੱਲ ਤਾਂ ਨਾ ਕਰਿਓ, ਪਿੰਡ ਦੇ ਨਾਲ ਚੱਲਿਓ, ਤੁਹਾਡੇ ਨਾਲ ਅਸੀਂ ਚੱਲਾਂਗੇ। ਕਿਉਂਕਿ ਸਰਪੰਚ ਸਾਹਿਬ ਉੱਥੇ ਹੁੰਦੇ ਸੀ, ਇਕਬਾਲ ਜੀ ਨੂੰ ਕਹਿੰਦੇ ਇਕਬਾਲ ਦਾ ਟਰੈਕਟਰ ਲੈ ਕੇ ਫਲਾਣੇ ਥਾਂ ਜਾਈ। ਸਰਪੰਚ ਦੇ ਨਾਲ ਟੀਮ ਦੀ ਬਾਅਦ 'ਚ ਵੀ ਲੋੜ ਹੈ, ਪੂਰੀ ਪੰਚਾਇਤ ਨੂੰ ਟੀਮ ਦੀ ਲੋੜ ਹੈ। ਉਹ ਟੀਮ ਅਸੀਂ ਵਿਕਾਸ ਵਾਸਤੇ ਹੈਗੇ ਆ। ਬਸ ਇਹੀ ਬੇਨਤੀ ਹੈ ਵੀ ਕਿਸੇ ਦਾ ਕਲੇਸ਼ ਥਾਣੇ 'ਚ ਨਾ ਜਾਵੇ, ਆਪਣੇ ਕਮਰੇ 'ਚ ਠੀਕ ਹੋ ਜੇ। ਕਿਸੇ ਦੀ ਧੀ ਦਾ ਨਿਬੇੜਾ ਬੈਠ ਕੇ ਹੋ ਜੇ, ਕਿਸੇ ਦਾ ਤਲਾਕ ਨਾ ਹੋਵੇ, ਭਾਈਚਾਰਾ ਵਧੇ, ਆਪਾਂ ਇਕਜੁੱਟ ਹੋ ਕੇ ਪਿੰਡ ਦਾ ਨਾਮ ਰੋਸ਼ਨ ਕਰੀਏ, ਇਹੀ ਸਾਡੀ ਕਾਮਨਾ ਹੈ। ਮੈਂ ਮੇਰੀ ਭੈਣ ਜੋ ਯਾਦਵਿੰਦਰ ਦੇ ਘਰੋਂ ਉਹਨੂੰ ਕਹਿਣਾ 2 ਮਿੰਟ ਵਾਸਤੇ, ਉਹ ਵੀ ਰੂਬਰੂ ਹੋਣਗੇ।
ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਤੁਹਾਡੇ ਸਾਰੇ ਪਿੰਡ ਦਾ ਜੀ ਤਹਿ ਦਿਲ ਧੰਨਵਾਦ ਕਰਦੀ ਹਾਂ ਜੀ, ਸਾਨੂੰ ਨਿਮਾਣਿਆਂ ਜਿਹੇ ਨੂੰ ਤੁਸੀਂ ਇੰਨਾ ਮਾਣ ਬਖਸ਼ਿਆ। ਮੇਰੇ ਕੋਲੇ ਸ਼ਬਦ ਨਹੀਂ ਹੈਗੇ ਜੀ ਅੱਜ ਵੀ ਤੁਸੀਂ ਨੇ ਸਾਨੂੰ ਮੌਕਾ ਦਿੱਤਾ। ਅਸੀਂ ਪਿੰਡ ਲਈ ਆਪਦੀ ਜਾਨ ਦੇ ਦਾਂਗੇ ਜੀ। ਅਸੀਂ ਅੱਜ ਤੋਂ ਯਾਦਵਿੰਦਰ ਨੇ ਪਿੰਡ ਨੂੰ ਗੋਦ ਪਾ ਲਿਆ ਜੀ। ਦਿਨ ਰਾਤ ਪਹਿਲਾਂ ਵੀ ਯਾਦਵਿੰਦਰ ਤੁਹਾਡੀ ਸੇਵਾ 'ਚ ਰਹੇ ਨੇ, ਹੁਣ ਵੀ ਜੀ ਦਿਨ ਰਾਤ ਤੁਹਾਡੇ ਲਈ ਅਸੀਂ ਆਪਣੀ ਜਾਨ ਦੇ ਦਾਂਗੇ। ਸਾਨੂੰ ਕਿਸੇ ਦੇ ਵੀ ਪੈਰ ਵੀ ਫੜਨੇ ਪੈਣਗੇ ਜੀ, ਕੋਈ ਵੀ ਆ ਕੇ ਕਹੂਗਾ ਅਸੀਂ ਉਸ ਬੰਦੇ ਦੇ ਪੈਰ ਵੀ ਫੜਾਂਗੇ ਜੀ ਪਿੰਡ ਲਈ। ਅਸੀਂ ਸਿਰਫ ਸਾਡੇ ਬੇਟਾ ਨਹੀਂ ਹੈਗਾ, ਅਸੀਂ ਪਿੰਡ ਨੂੰ ਆਪਦੀ ਗੋਦ ਪਾ ਲਿਆ ਜੀ ਵੀ ਇਹ ਪਿੰਡ ਸਾਨੂੰ ਸਾਡੇ ਕੰਮਾਂ ਦੇ ਰੂਪ 'ਚ ਯਾਦ ਕਰੂਗਾ ਜੀ। ਇਹ ਅਸੀਂ 5 ਸਾਲ ਤੱਕ ਸਾਡੀ ਇਹੀ ਰਹੂਗਾ ਜੀ ਵੀ ਸਾਡਾ ਪਿੰਡ ਸਾਡਾ ਆਪਦਾ ਬੇਟਾ ਬਣ ਗਿਆ। ਕਿਸੇ ਦਾ ਵੀ ਕੋਈ ਵੀ ਕੰਮ ਹੈ ਜੀ, ਕੋਈ ਵੀ ਹੈ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਹਰੇਕ ਨੂੰ, ਚਾਹੇ ਮੇਰਾ ਕੋਈ ਵੀ ਕਿਸੇ ਵੀ ਬਰਾਦਰੀ ਦਾ ਕੋਈ ਵੀ ਵੀਰ ਆ, ਕੋਈ ਵੀ ਹੈ, ਸਾਰਿਆਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਤੁਸੀਂ ਦਿਨ ਰਾਤ ਸਾਡੇ ਕੋਲੇ ਜਦੋਂ ਵੀ ਕੰਮ ਆਓਗੇ ਤੁਹਾਡੇ ਨਾਲ ਤੁਰਾਂਗੇ, ਚਾਹੇ ਰਾਤ ਦਾ 2 ਵਜੇ ਚਾਹੇ ਦਿਨ ਦਾ 2 ਵਜੇ ਜੀ। ਪਰ ਮੇਰੇ ਕੋਲੇ ਸ਼ਬਦ ਨਹੀਂ ਹੈਗੇ ਜੀ ਤੁਹਾਨੂੰ, ਮਤਲਬ ਤੁਸੀਂ ਇੰਨਾ ਮਾਣ ਬਖਸ਼ਿਆ ਜੀ, ਤੁਹਾਡਾ ਬਹੁਤ ਹੀ ਜ਼ਿਆਦਾ ਮੈਂ ਆਪਦੇ ਦਿਲੋਂ ਧੰਨਵਾਦ ਕਰਦੀ ਹਾਂ। ਯਾਦਵਿੰਦਰ ਵੱਲੋਂ ਵੀ ਅਸੀਂ ਸਾਰੀ ਉਮਰ ਦੇ ਮਤਲਬ ਤੁਹਾਡਾ ਬਹੁਤ ਹੀ ਜ਼ਿਆਦਾ ਸ਼ੁਕਰ, ਮੇਰੇ ਕੋਲ ਸ਼ਬਦ ਨਹੀਂ ਹੈਗੇ ਜੀ, ਮੈਂ ਹੋਰ ਕੁਝ ਕਹਿ ਨਹੀਂ ਸਕਦੀ ਜੀ। ਧੰਨਵਾਦ, ਤੁਹਾਡੇ ਨਾਲ ਅਸੀਂ ਜੁੜ ਕੇ ਰਹਾਂਗੇ, ਤੁਸੀਂ ਜਿਵੇਂ ਕਹੋਗੇ ਬਸ ਅਸੀਂ ਤਾਂ ਤੁਹਾਡੇ ਪਿੱਛੇ ਕੰਮ ਕਰਨ ਵਾਲੇ ਆ। ਪਿੰਡ ਦਾ ਉਹ ਕਰਨਾ ਜੀ ਸਰਬਸੰਮਤੀ ਨਾਲ ਐਵੇਂ ਆ। ਮੈਨੂੰ ਬਹੁਤ ਖੁਸ਼ੀ ਹੋਈ ਤੁਸੀਂ ਸਾਰਿਆਂ ਨੇ ਸਹਿਯੋਗ ਨਾਲ ਵੀ ਜਿਹੜਾ ਆਪਣਾ ਸਰਬਸੰਮਤੀ ਦਾ ਹੋ ਗਿਆ, ਸਭ ਤੋਂ ਵੱਡੀ ਤਾਂ ਇਹ ਖੁਸ਼ੀ ਆ ਵੀ ਆਪਣੇ ਪਿੰਡ 'ਚ ਇਹ ਪਹਿਲਾ ਰਿਕਾਰਡ ਹੋ ਗਿਆ ਜੀ। ਮੈਨੂੰ ਬਹੁਤ ਵੱਡੀ ਖੁਸ਼ੀ ਆ ਜੀ। ਆਪਣੇ ਪਿੰਡ ਲਈ ਸਰਕਾਰ ਨੇ ਕਿੰਨਾ ਕੁਝ ਕਰਨਾ ਹੈ ਨਾ, ਸਰਬਸੰਮਤੀ ਦਾ ਤੁਹਾਨੂੰ ਪਤਾ ਹੀ ਹੈ। ਤੇ ਨਾਲ ਹੁਣ ਆਪਣੀ ਪਾਰਿਵਾਰਿਕ ਭਾਈਵਾਲ ਸਾਂਝ ਰਹੂਗੀ ਸਾਰਿਆਂ ਦੀ। ਹੁਣ ਕਿਸੇ ਦੇ ਮਨ 'ਚ ਇਹ ਨਹੀਂ ਹੋਊਗਾ ਵੀ ਐ ਆ ਇਹ ਉਹਦਾ ਉਹਦਾ ਬੰਦਾ, ਇਹ ਉਹਦਾ, ਸਾਰੇ ਸਾਡੇ ਆਪਦੇ ਬੰਦੇ ਨੇ ਜੀ, ਸਾਰਾ ਪਿੰਡ ਸਾਡਾ ਆਪਦਾ ਜੀ। ਇੰਨਾ ਕਹਿੰਦੇ ਹੋਏ ਮੈਂ ਜੀ ਜੇ ਕੋਈ ਮੇਰੇ ਤੋਂ ਗਲਤ ਬੋਲਿਆ ਗਿਆ ਮੈਨੂੰ ਮਾਫੀ ਕਰ ਦਿਓ। ਪਹਿਲਾਂ ਵੀ 5 ਸਾਲ ਦੇ ਦੌਰਾਨ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਹੋਵੇ, ਕਿਸੇ ਵੀ ਵੀਰ ਭਾਈ ਮੇਰੀ ਭੈਣ ਨੂੰ ਗਲਤ ਬੋਲਿਆ ਗਿਆ ਹੋਵੇ, ਸਾਨੂੰ ਮਾਫੀ ਦੇ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਨਗਰ ਨਿਵਾਸੀਆਂ ਦਾ। ਇਸੇ ਤਰ੍ਹਾਂ ਹੀ ਭਾਈ ਆਪਾਂ, ਮੈਂ ਉਸ ਦਿਨ ਇੱਕ ਵਚਨ ਕਿਹਾ ਸੀ ਵੀ ਆਪਾਂ ਪਿੱਛੇ ਸੁਸਾਇਟੀ ਦੀ ਇਹੀ ਜਗ੍ਹਾ ਤੇ ਸਰਬਸੰਮਤੀ ਕਰੀ ਤੀ। ਮੈਂ ਕਿਹਾ ਜੇ ਲੋੜ ਪਈ ਇੱਕ ਵਾਰੀ ਫੇਰ ਇਕੱਠ ਕਰਾਂਗੇ। ਮੈਂ ਹੁਣ ਅੱਜ ਫੇਰ ਕਹਿਣਾ, ਇੱਕ ਵਾਰੀ ਬਲਾਕ ਸੰਮਤੀ ਦਾ ਵੀ ਕਰਾਂਗੇ, ਫਿਕਰ ਨਾ ਕਰਿਓ। ਬੇਨਤੀ ਹੈ ਸਾਰੇ ਨਗਰ ਨਿਵਾਸੀਆਂ ਨੂੰ, ਇਸੇ ਤਰ੍ਹਾਂ ਹੀ ਸਾਥ ਦਿੰਦੇ ਰਹੋ। ਜੈਕਾਰਾ ਲਾਵਾਂਗੇ ਭਾਈ, ਬੋਲੇ ਸੋ ਨਿਹਾਲ। ਧੰਨ ਧੰਨ ਬਾਬਾ ਮੁਕੰਦ ਦਾਸ ਜੀ।
ਟੀਮ ਆਗਾਜ਼ ਇਨਸਾਨੀਅਤ ਜਿੰਦਾਬਾਦ। ਲਓ ਜੀ, ਅੱਜ ਤੋਂ ਭਾਈ ਆਪਾਂ ਨੇ ਸਰਬਸੰਮਤੀ ਨਾਲ ਆਪਣਾ ਸਰਪੰਚ ਚੁਣ ਲਿਆ। ਸਾਰੇ ਗਿਲੇ ਸ਼ਿਕਵੇ ਮਿਟਾਤੇ, ਕਿਸੇ ਨੂੰ ਕੋਈ ਗਿਲਾ ਸ਼ਿਕਵਾ ਨਹੀਂ। ਹਾਂਜੀ, ਹੁਣ ਮੈਂ ਬੇਨਤੀ ਕਰਦਾ ਜੀ ਬਈ ਹਾਰ ਜਿਹਦੇ ਕੋਲ ਹੈਗਾ ਉਹ ਲੈ ਆਓ। ਆਪਾਂ ਸਰਪੰਚ ਸਾਹਿਬ ਮਨਜੀਤ ਸਿੰਘ ਜੀ ਤੋਂ ਪਹਿਲਾਂ ਹਾਰ ਪਵਾਉਣਾ ਹੈ ਤੇ ਇੱਕ ਹਾਰ ਜ਼ਰੂਰ ਲੈ ਆਓ। ਆਪਾਂ ਇੱਥੋਂ ਹੀ ਪੂਰੀ ਟੀਮ ਤੋਂ ਪਵਾ ਕੇ ਜੀ ਹਾਰਾਂ ਦੀ ਬੇਨਤੀ ਹੈ ਵੀ 5 ਮਿੰਟ ਤੋਂ ਆਪਾਂ ਲਾਉਣੇ ਆ, ਉਹ ਹਾਰ ਲੈ ਆਓ ਜੀ। ਤੇ ਇੱਕ ਸਾਡਾ ਇਕੱਠ ਕਰੋ, ਸਾਡਾ ਮੋਮੈਂਟੋ ਵੀ ਹੈ। ਫਤਿਹ ਸਿੰਘ ਜੀ ਸਾਡੇ ਜੁਝਾਰੂ ਸਾਥੀ ਟੀਮ ਆਗਾਜ਼ ਦੇ, ਸਭ ਤੋਂ ਪਹਿਲਾਂ ਭਾਈ ਅਸੀਂ ਇਕੱਠ ਕਰੇ, ਅਸੀਂ ਸ਼ੇਰਾ ਲੈਂਦੇ ਆ। ਬਹੁਤ ਬਹੁਤ ਧੰਨਵਾਦ ਜਿਹੜਾ ਇਸ ਸਾਰੀ ਪ੍ਰਕਿਰਿਆ ਦੇ ਪਿੱਛੇ ਬਾਬੂ ਸੇਠ ਵਿਜੇ ਮੱਲ ਜੀ, ਉਹਨਾਂ ਦਾ ਦਿਲੋਂ ਧੰਨਵਾਦ। ਉਹਨਾਂ ਨੂੰ ਕਹਿੰਦਾ ਸਟੇਜ ਤੇ ਆ ਜਾਣ। ਬਾਬੂ ਜੀ ਆ ਜਾਓ, ਆ ਜਾਓ ਜੀ। ਅੱਛਾ, ਇਸ ਤੋਂ ਬਾਅਦ ਪਹਿਲਾ ਪੜਾਅ ਸੰਪੂਰਨ, ਪਹਿਲਾ ਪੜਾਅ ਆਪਣਾ ਸੰਪੂਰਨ ਹੈ ਭਾਈ। 5 ਲੱਖ ਤਾਂ ਆਪਾਂ ਲੈ ਲਿਆ। ਹੁਣ ਬੇਨਤੀ ਹੈ ਵੀ ਆਪਾਂ ਨੇ ਇੱਕ 5 ਲੱਖ ਹੋਰ ਵੀ ਲਵਾਂਗੇ। ਅਗਲੀ ਜਿਹੜੀ ਟੀਮ ਹੈ ਉਹ ਵੀ ਆਪਾਂ ਤਿਆਰ ਕਰ ਦਾਂਗੇ। ਸਰਬਸੰਮਤੀ ਨਾਲ ਹੀ ਆਪਾਂ ਭਾਈ ਪੰਚ ਚੁਣ ਦਈਏ, ਨਾਂ ਆਪਣੇ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਵੇ, ਫਿਰ ਤੁਸੀਂ ਸੰਗਰੂਰ ਜ਼ਿਲ੍ਹੇ ਦੇ ਵਿੱਚ ਤੀਜਾ ਪਿੰਡ ਬਣ ਜਾਓਗੇ ਪੂਰੀ ਸਰਬਸੰਮਤੀ ਵਾਲਾ। ਸੱਤਵਾਂ ਪਿੰਡ ਤੁਸੀਂ ਬਣ ਚੁੱਕੇ ਹੋ। ਸਾਰੇ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ। ਹੁਣ ਜਿਹੜਾ ਪਹਿਲਾ ਮੋਮੈਂਟੋ ਹੈ ਟੀਮ ਆਗਾਜ਼ ਸਮਾਜ ਸੇਵੀ ਗਰੁੱਪ ਉਹਦੇ ਵੱਲੋਂ ਦਿੱਤਾ ਜਾਊਗਾ। ਜਿੰਨੇ ਟੀਮ ਦੇ ਆਗਾਜ਼ ਦੇ ਮੈਂਬਰ ਨੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਉਰੇ ਆ ਜਾਣ। ਆਪਾਂ ਪਰਿਵਾਰ ਨੂੰ ਪਹਿਲਾਂ ਆਪਾਂ ਦੇਵਾਂਗੇ, ਉਸ ਤੋਂ ਬਾਅਦ ਪੂਰੀ ਪਿੰਡ ਦਾ ਕੰਮ ਹੈ ਜੀ। ਬਸ ਇੰਨਾ ਕੀ ਸਾਨੂੰ ਤਾਂ ਬਹੁਤ ਹੈ ਜੀ। ਕਹਿੰਦੇ ਸਰਾਧਾਂ ਦੇ ਵਿੱਚ ਪੰਡਤਾਂ ਨੂੰ ਹੋਰ ਕੀ ਮਿਲ ਜੇ, ਜੇ ਇੰਨਾ ਕੁਝ ਮਿਲ ਜੇ। ਅੱਗੇ ਥੋੜੀ ਜਿਹੀ ਦਕਸ਼ਨਾ ਦਿੰਦੇ ਹੁੰਦੇ ਸੀ। ਆਹ ਕਿਸੇ ਨੂੰ ਚੁਟਕਲਾ ਸੁਣਾ ਦਨੇ ਮੜਾ ਜਿਹਾ। ਸਰਪੰਚ ਮਨਜੀਤ ਸਿੰਘ ਜੀ ਕਹਿੰਦੇ ਪੰਡਤ ਜੀ ਅਸੀਂ ਰੋਟੀ ਖਵਾਉਂਦੇ ਹੁੰਦੇ ਸੀ ਵੀ ਮਾਈ ਨੂੰ, ਵੀ ਤੁਹਾਡੇ ਸਰਾਧ ਚੱਲਦੇ ਨੇ, ਤੁਹਾਡੇ ਘਰੋਂ ਖਵਾ ਦੇਣਾ, ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋ। ਮੈਂ ਕਿਹਾ ਸਰਪੰਚ ਸਾਹਿਬ ਵੀ ਪਹਿਲਾਂ ਤਾਂ ਕਦੇ ਕਿਹਾ ਨਹੀਂ, ਪਹਿਲਾਂ ਕਿਹਨੂੰ ਖਵਾਉਂਦੇ ਸੀ? ਕਹਿੰਦਾ ਪਹਿਲਾਂ ਵੀ ਆਪਣਾ ਸੰਜੀ ਪੰਡਤ ਹੋਰਾਂ ਦੀ ਮਾਤਾ ਸੀ, ਉਹ ਸਾਡੇ ਰੋਟੀ ਖਾ ਜਾਂਦੇ ਸੀ। ਮੈਂ ਕਿਹਾ ਜੀ ਉਸ ਤੋਂ ਬਾਅਦ ਫਿਰ ਕਿਹਨੂੰ ਖਵਾਉਂਦੇ ਸੀ? ਕਹਿੰਦਾ ਜੀ ਫਿਰ ਵੀ ਕੁਲਵੰਤ ਪੰਡਤ ਜੀ ਸਾਡੇ ਕਨੀ ਘਲਾੜ ਸੀ, ਉਹਨਾਂ ਦੇ ਘਰ ਵਾਲੇ ਰੋਟੀ ਖਾ ਜਾਂਦੇ ਸੀ। ਮੈਂ ਕਿਹਾ ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਕਹਿੰਦਾ ਜੀ ਪੰਡਤ ਸਰੂਪਾ ਰਾਮ ਜੋ ਆਪਣੇ ਬਿੱਟੂ ਦੀ ਮਾਤਾ ਦੀ, ਕਹਿੰਦਾ ਉਹ ਖਾ ਜਾਂਦੇ ਸੀ ਜੀ। ਮੈਂ ਕਿਹਾ ਫਿਰ ਉਸ ਤੋਂ ਬਾਅਦ ਜੀ, ਉਸ ਤੋਂ ਬਾਅਦ ਜੀ ਕਹਿੰਦਾ ਜਿਹੜੀ ਆਪਣੀ ਕਾਲੀ ਅੰਬੋ ਦੀ ਮਾਤਾ ਸੋਧਾ, ਉਹ ਰੋਟੀ ਖਾ ਜਾਂਦੇ ਸੀ ਜੀ। ਮੇਰਾ ਦਿਲ ਧੜਕ ਧੜਕ ਕਰੇ। ਮੈਂ ਕਿਹਾ ਪੰਜੇ ਹੀ ਉਹ ਤਾਂ ਰੱਬ ਨੂੰ ਪਿਆਰੀਆਂ ਹੋ ਗਈਆਂ। ਸਰਪੰਚ ਸਾਹਿਬ ਸਾਡੇ ਜਵਾਕ ਨਿਆਣੇ ਨੇ। ਤੁਹਾਡਾ ਧੰਨਵਾਦ ਸਰਾਧਾਂ ਦੇ ਵਿੱਚ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਦਾ ਜੀ, ਬਹੁਤ ਬਹੁਤ ਧੰਨਵਾਦ ਜੀ। ਆ ਜਾਓ ਜੀ, ਆ ਜਾਓ ਉਰੇ ਅੱਗੇ ਟੀਮ ਆ ਜਾਓ ਜੀ, ਆ ਜਾਓ ਸਾਰੇ ਆ ਜਾਓ ਜੀ।
ਸਾਰੇ ਆ ਜਾਓ।
ਨਹੀਂ ਇੱਕ ਮਿੰਟ ਜੀ, ਪਹਿਲਾਂ ਅਸੀਂ ਫਿਰ ਇੱਕ ਬੋਲ ਕੇ ਇਹਨਾਂ ਨੂੰ ਪਹਿਲਾਂ ਇੱਕ ਮਿੰਟ ਮਾੜਾ ਸਾਨੂੰ ਆ ਜਾਓ ਜੀ, ਆਗਾਜ਼ ਵਾਲੇ ਆ ਜਾਓ ਬਈ ਮਿੰਟ।
ਠੀਕ ਹੈ ਜੀ। ਇੱਕ ਬੇਨਤੀ ਭਾਈ, ਹੋਰ ਵੀ ਧੰਨਵਾਦੀ ਸੱਜਣ ਨੇ ਜਿਨ੍ਹਾਂ ਨੂੰ ਅਸੀਂ ਮਤਲਬ ਕਿਹਾ, ਉਹਨਾਂ ਨੇ ਸਿਰ ਮੱਥੇ ਮੰਨਿਆ ਤੇ ਉਹ ਕਹਿੰਦੇ ਜੀ ਪਿੰਡ ਦੇ ਵਿਕਾਸ ਵਾਸਤੇ ਡਾਕਟਰ ਬਿੰਦੂ ਦਰਸ਼ਨ ਜੀ ਤੇ ਆਪਣਾ ਡਿੰਪਲ ਸੇਠ ਜੀ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਕਹਿੰਦੇ ਜੀ ਕੋਈ ਗੱਲ ਨਹੀਂ, ਜੇ ਉਹਨਾਂ ਦੀ ਇਸ ਤੇ ਗੱਲ ਆ ਰਹਿਮ ਵਾਲੀ ਵੀ ਤਾਂ ਅਸੀਂ ਸਾਰੀਆਂ ਸ਼ਰਤਾਂ ਮੰਨਣ ਨੂੰ ਤਿਆਰ ਹਾਂ, ਸਭ ਕੁਝ ਛੱਡਣ ਨੂੰ ਤਿਆਰ ਹਾਂ। ਡਾਕਟਰ ਬਿੰਦੂ ਜੀ ਦਾ ਤੇ ਇਹਨਾਂ ਸਾਰੇ ਜਿਹੜੇ ਭਾਈ ਹੋਣਹਾਰ ਇਨਸਾਨ ਨੇ, ਇਹਨਾਂ ਨੂੰ ਫੇਰ ਮੌਕਾ ਦੇਈ, ਅਸੀਂ ਤਾਂ ਮੌਕਾ ਹੀ ਦੇਣਾ ਹੁੰਦਾ ਜੀ। ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨਿਵਾਸੀਆਂ ਦਾ। ਇੱਕ ਜੈਕਾਰਾ ਹੋਰ ਲਾ ਦਈਏ, ਬੋਲੇ ਸੋ ਨਿਹਾਲ। ਜਿਹੜਾ ਕੋਈ ਬੰਦਾ ਆਪਣੇ ਮੈਂਬਰਾਂ ਸਰੋਪਾ ਪਵਾਉਣਾ ਚਾਹੁੰਦਾ ਹੈ ਵਾਰਡ ਚੋਂ, ਉਹ ਵੀ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਭਾਈ ਯਾਦਵਿੰਦਰ ਸਿੰਘ ਜੀ ਤੇ ਜਸਵਿੰਦਰ ਕੌਰ ਨੂੰ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਨੇ ਉਹਨਾਂ ਵੱਲੋਂ ਲੱਖ ਲੱਖ ਵਧਾਈਆਂ। ਅਸੀਂ ਸਰਦਾਰ ਹਰਪਾਲ ਸਿੰਘ ਚੀਮਾ ਜੀ MLA ਵੱਲੋਂ ਵੀ ਵਧਾਈਆਂ ਦਿੰਦੇ ਹਾਂ।
ਬੋਲੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਨਗਰ ਨਿਵਾਸੀਆਂ ਦਾ ਦਿਲੋਂ ਧੰਨਵਾਦ ਕਰਦਾ। ਧੰਨਵਾਦ ਕਰਨ ਲਈ ਮੇਰੇ ਕੋਲ ਸ਼ਬਦ ਨਹੀਂ ਹੈਗੇ, ਪਰ ਮੈਂ ਇੱਕ ਨਿਮਾਣੇ ਨੂੰ ਤੁਸੀਂ ਇੰਨਾ ਮਾਣ ਬਖਸ਼ਿਆ, ਮੈਂ ਤੁਹਾਡਾ ਦੇਣ ਸਾਰੀ ਉਮਰ ਨਹੀਂ ਦੇ ਸਕਦਾ। ਤੁਹਾਡੇ ਚਰਨਾਂ 'ਚ ਧੂੜ ਬਣ ਕੇ ਰਹੂੰਗਾ। ਮੈਂ ਮਤਲਬ ਮੈਨੂੰ ਇਹ ਪਤਾ ਲੱਗ ਰਿਹਾ ਵੀ ਮੇਰੀ ਕਮਾਈ ਤੁਸੀਂ ਹੋ। ਮੈਂ ਇਹ ਕਮਾਈ ਕੀਤੀ ਆ, ਮੈਂ ਇਹ ਕਮਾਈ ਕੀਤੀ ਆ ਜਿਹਦਾ ਫਲ ਮੈਨੂੰ ਅੱਜ ਮਿਲਿਆ। ਤੁਹਾਡੀ ਤੁਸੀਂ ਹੋ, ਮੈਂ ਕੁਝ ਨਹੀਂ ਹੈਗਾ, ਸਾਰਾ ਕੁਝ ਤੁਸੀਂ ਹੋ। ਮੈਂ ਇੱਕ ਛੋਟਾ ਨਿਮਾਣਾ ਜਿਹਾ ਪੁੱਤ ਆ, ਮੈਂ ਸਾਰੀ ਮੇਰੀ ਤਾਕਤ ਤੁਸੀਂ ਹੋ। ਜੇ ਮੈਂ ਹੁਣ ਸਾਥ ਦਿੱਤਾ, ਮੇਰਾ 5 ਸਾਲ ਸਾਥ ਦਿਓ, ਮੈਂ ਤੁਹਾਡੀ ਚੁੱਕਣ ਨਹੀਂ ਦਿੰਦਾ ਤੁਹਾਨੂੰ। ਤੁਹਾਡੇ ਸਾਰੇ ਪਿੰਡ ਨੂੰ ਦੁਨੀਆ ਦੇ ਵਿੱਚ ਇੱਕ ਨੰਬਰ ਬਣਾ ਕੇ ਛੱਡੂੰਗਾ। ਮੇਰੀ ਜਾਨ ਦਾ ਇੱਕ ਇੱਕ, ਮੇਰੇ ਖੂਨ ਦਾ ਇੱਕ ਇੱਕ ਕਤਰਾ ਪਿੰਡ ਲਈ ਜਾਨ ਦਊਂਗਾ। ਮੇਰਾ ਇਹੀ ਵਾਅਦਾ ਤੁਹਾਡੇ ਨਾਲ। ਮੇਰੇ ਘਰੇ ਦੇਣਾ ਆਉਣਾ ਆਓ, ਮੇਰੇ ਬੂਹੇ ਖੁੱਲੇ ਨੇ। ਕੋਈ ਤੁਹਾਨੂੰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਮੈਂ ਤੁਹਾਡੇ ਨਾਲ ਆ, 24 ਘੰਟੇ ਨਾਲ ਆ। ਪਰ ਮੈਨੂੰ ਜਿਹੜਾ ਤੁਸੀਂ ਮਾਣ ਦਿੱਤਾ ਨਾ, ਮੈਂ ਸਾਰੀ ਜ਼ਿੰਦਗੀ ਮੈਂ ਤੁਹਾਡਾ ਸਾਡੇ ਕੋਲ ਸ਼ਬਦ ਨਹੀਂ ਹੈਗੇ।
ਸਾਡੇ ਕੋਲ ਸ਼ਬਦ ਨਹੀਂ ਹੈਗੇ, ਸ਼ਬਦ ਨਹੀਂ ਹੈਗੇ ਸਾਡੇ।
ਇੰਨਾ ਕਹਿਣਾ, ਮੈਂ ਸਾਰੇ ਪਿੰਡ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ।